ਤੇ Vlog ਵੀ ਕੁਛ ਨਹੀਂ ਬਣਦਾ ਸਾਰੇ ਦਿਨ ਚ ਕੰਮ ਤੇ। ਮੈਨੂੰ ਬੜੀ ਟੈਨਸ਼ਨ ਆ, ਕਿਉਂਕਿ ਇੱਕ ਤਾਂ ਮੇਰੇ ਦਿਨ ਕੱਲ ਥੋੜੇ ਜਿਹੇ ਘੰਟੇ ਵਧੇ ਸੀ, ਸਤਾਈ ਘੰਟੇ, ਤੇ ਵਿੱਚ ਦੀ ਗਿਆਰਾਂ ਘੰਟੇ, ਪਤਾ ਨਹੀਂ ਸੱਤ ਘੰਟੇ ਫੇਰ ਪਿੱਛੇ ਬੈਕ ਆ ਗਿਆ ਕੰਮ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬੜਾ ਵਧੀਆ ਦਿਨ ਆ ਜੀ, ਕਿਣਮਣ ਕਹਾਣੀ ਹੋਈ ਜਾਂਦੀ ਆ, ਦਿਨ ਠੰਡਾ ਗਾ। ਕੱਲ ਗਰਮੀ ਬਹੁਤ ਸੀ। ਤੇ ਲਵੀ ਆਉਂਦਾਗਾ, ਚੱਲੀਏ ਕੰਮ ਤੇ। ਮੀਂਹ 'ਚ ਤਾਂ ਕੋਈ ਐ ਚਿੜੀ ਨਹੀਂ ਫਰਕਦੀ ਬਾਈ ਜਮਾ ਵੀ, ਜਿਵੇਂ ਪਿੰਡ 'ਚ ਤਾਂ ਕੋਈ ਰਹਿੰਦਾ ਹੀ ਨਹੀਂ ਹੁੰਦਾਗਾ। ਐ ਪੂਰੀ ਸੁੰਨ ਸਰਾਂਗੀ, ਕੋਈ ਨਹੀਂ ਹੈਗਾ ਕਿਸੇ ਪਾਸੇ। ਬੈਕ ਹੀ ਨਾ ਚੱਲ ਵੜ ਗਏ ਇੱਧਰ, ਇੱਧਰ ਬੈਕ ਹੀ,
ਬਹਿ ਹੀ ਚੱਲਾਂਗੇ।
ਇੱਧਰ ਸੜਕ ਵਾਲੀ ਖਰਾਬ ਆ।
ਤੇਜ਼ ਨਹੀਂ ਹੋ ਗਿਆ ਮੀਂਹ ਯਾਰ? ਕੱਢ ਭੇਜੀ ਦੀ।
ਮੇਰੇ ਤਾਂ ਆਪ ਕਾ ਦੇਖ ਲਓ ਬੂਟ ਕਿਵੇਂ ਹੋ ਗਏ। ਆਹ ਸਾਡੇ ਪਿੰਡ ਵਾਲਾ ਮੁੰਡਾ ਵਧੀਆ ਦੇ ਚੱਪਲਾਂ ਜਾਗਾ ਨਿਆਰੇ ਨਾਲ ਵਧੀਆ ਨੇ ਇਹ। ਅਸੀਂ ਐਵੇਂ ਕਿੱਟੇ ਲਵੇੜੀ ਜਾਂਦੇ ਆ ਉਹਦੇ। ਕਿਵੇਂ ਹੋ ਜੀ ਮੌਸਮ?
ਮੌਸਮ ਮਗਰੂਰ ਹੈ, ਉਡਾਨ ਚ ਫਤੂਰ ਹੈ।
ਆਰ ਕੇ ਜੀ ਅੱਜ ਕੱਲ ਕੈਜੂਅਲ ਹੋਏ ਫਿਰਦੇ ਥੋੜੇ ਜਿਹੇ। ਆਰ ਕੇ ਜੀ ਕਿਵੇਂ ਮੌਸਮ ਠੀਕ ਹੈਗਾ ਅੱਜ?
ਮੌਸਮ ਬਹੁਤ ਵਧੀਆ।
ਹੋਰ ਬਹੁਤ ਅੱਗ ਲੱਗੀ ਪਈ ਸੀ ਨਾ।
ਹੋਰ ਹੋਰ ਇਹ ਤਾਂ ਹਜੇ ਜ਼ੋਰ ਨਾਲ ਪੈਣਾ ਚਾਹੀਦਾ ਹੋਰ ਵੀ।
ਨਾਲੇ ਝੋਨੇ
ਤੂੰ ਯਾਰ ਦੱਸ।
ਮੈਨੂੰ ਨਾ ਲੈ ਵੀਡੀਓ ਦੇ ਵਿੱਚ, ਆਪਾਂ ਆਪਾਂ ਨਹੀਂ ਆਣਾਗਾ, ਆਪਾਂ ਵਾਦੇ ਅਗਲੇ ਸਾਲ ਆਵਾਂਗੇ।
ਕਰਨ ਅਰਜਨ ਆ ਇਹ ਬਾਈ। ਮੀਂਹ ਨਾਲ ਕਿੱਟ ਕੁੱਟ ਵੀ ਬਾਈ ਆ ਦੇਖ ਲਓ ਭਰ ਗਈ ਮਿੱ- ਰੇਤੇ ਨਾਲ ਥੋੜੀ ਜਿਹੀ, ਬੂਟ ਬਾਟ ਸਾਰਾ ਕੁਝ ਲਿਬੜ ਗਿਆ। ਚੱਲ ਕੁਛ ਨਹੀਂ ਹੁੰਦਾ, ਠੰਡ ਤਾਂ ਹੋ ਗਈ, ਵਧੀਆ ਹੋਇਆ, ਗਰਮੀ ਬਹੁਤ ਸੀਗੀ। ਅੱਜ ਬੜੇ ਟਾਈਮ ਬਾਅਦ ਬਾਈ ਦੁਬਾਰਾ ਪੀਜੀ ਤੇ ਸਾਡੇ ਸਰ ਨਾਲ ਆਏ ਸੀ। ਸਾਡਾ ਕਮਰਾ ਉਹ ਸਾਹਮਣੇ ਇਹ ਦੋ ਸੌ ਚਾਰ, ਪਤਾ ਨਹੀਂ ਉੱਥੇ ਕੌਣ ਰਹਿੰਦਾ ਹੋਊਗਾ। ਸਾਡੇ ਬਿਸਤਰੇ ਬੁਸਤਰੇ ਹਜੇ ਆਹ ਪਏ ਹੈਗੇ ਮੇਰੇ ਤੇ ਹਰਪਾਲ ਦੇ, ਲੈ ਕੇ ਨਹੀਂ ਗਏ ਅਸੀਂ। ਬਾਬਾ ਕਿੱਧਰ ਭੱਜਿਆ ਜਾਣਾ ਯਾਰ, ਅਸੀਂ ਤੇਰਾ ਮੁੱਖ ਦੇਖਣ ਨੂੰ ਤਰਸੇ ਪਏ ਆਂਗੇ।
ਬਾਈ ਫਿਰ ਮੇਰਾ ਬੈਠ ਇੱਥੇ ਬੈਠੇ ਦਾ ਕੀ ਫਾਇਦਾ ਹੀ ਕੀ ਹੈ?
ਕਿੱਥੇ ਤੇਰਾ ਬੈਠੇ ਦਾ ਫਾਇਦਾ?
ਤੂੰ ਭਰਾਵਾ ਫੋਨ ਤੇ ਲੱਗਿਆ ਹੋਇਆ।
ਹੋਰ ਕੀ ਹਾਲ ਆ ਸੱਜਣਾ? ਹੈ ਮਨਾਲੀ ਜਾ ਕੇ ਆ ਕੇ ਬਈ ਦਿਖਾਈ ਨਹੀਂ ਦਿੰਦਾ ਯਾਰ, ਕਿੱਥੇ ਰਹਿਣਾ ਕਿੱਥੇ ਨਾ।
ਹਾਲ ਸੱਜਣਾ। ਤਾਂ ਤੇਰੇ ਕੋਲ ਮੈਂ ਕਿੰਨੇ ਵਾਰੀ ਮੁੜ ਕੇ ਗਿਆ, ਫੋਨ ਤੇ ਲੱਗਾ ਹੋਣਾ ਜਦ ਤੂੰ ਲੱਗਾ।
ਹੋ ਗਏ ਵਿਹਲੇ ਜੀ, ਚੱਲੀਏ ਘਰਾਂ ਨੂੰ। ਦੋ ਤਿੰਨ ਦਿਨ ਹੋ ਗਏ ਬਾਈ ਮੈਨੂੰ ਲਵੀ ਨੂੰ ਲੇਟ ਕਰਾਉਂਦੇ ਨੂੰ। ਪਹਿਲਾਂ ਤਾਂ ਮੈਂ ਮੈਨੂੰ ਇਹ ਲੇਟ ਕਰਾਉਂਦਾ ਸੀ, ਹੁਣ ਮੈਂ ਇਹਨੂੰ ਲੇਟ ਕਰਾ ਦਿੰਨਾਗਾ। ਚੱਲੀਏ ਬਾਈ, ਚੱਲ ਚੱਲੀਏ। ਆ ਗਏ ਬਾਈ ਘਰ ਕੋਲੇ। ਤੇ Vlog ਵੀ ਕੁਛ ਨਹੀਂ ਬਣਦਾ ਸਾਰੇ ਦਿਨ ਚ ਕੰਮ ਤੇ। ਮੈਨੂੰ ਬੜੀ ਟੈਨਸ਼ਨ ਆ, ਕਿਉਂਕਿ ਇੱਕ ਤਾਂ ਮੇਰੇ ਦਿਨ ਕੱਲ ਥੋੜੇ ਜਿਹੇ ਘੰਟੇ ਵਧੇ ਸੀ, ਸਤਾਈ ਘੰਟੇ, ਤੇ ਵਿੱਚ ਦੀ ਗਿਆਰਾਂ ਘੰਟੇ, ਪਤਾ ਨਹੀਂ ਸੱਤ ਘੰਟੇ ਫੇਰ ਪਿੱਛੇ ਬੈਕ ਆ ਗਿਆ ਕੰਮ। ਉਹਦੀ ਮੈਨੂੰ ਬੜੀ ਟੈਨਸ਼ਨ ਹੁੰਦੀ ਹੈ, ਨਾ ਤਾਂ ਕਿਸੇ ਪਾਸੇ ਵੀਡੀਓ ਬਣਾਉਣ ਜਾਇਆ ਜਾਂਦਾ ਕਿਉਂਕਿ ਸਟੋਰ ਤੇ ਵੀ ਬੰਦੇ ਘੱਟ ਹੁੰਦੇ ਆਗੇ। ਇਸ ਕਰਕੇ ਵੀ ਮੇਰਾ ਬਲੌਗ ਬਸ ਮਿਸ ਨਾ ਹੋਵੇ, ਕੁਛ ਨਾ ਕੁਛ ਪੈਂਦਾ ਰਵੇ। ਇਸ ਕਰਕੇ ਮੈਂ ਜਿਹੜਾ ਕੋਈ ਮਾੜਾ ਮੋਟਾ ਹੁੰਦਾਗਾ, ਮੈਨੂੰ ਪਤਾ ਮੇਰੇ ਬਲੌਗ 'ਚ ਐਡਾ ਕੁਛ ਖਾਸ ਨਹੀਂ ਹੁੰਦਾਗਾ, ਉਹੀ ਮੈਂ ਪਾ ਦਿੰਦਾ ਗਾ ਵੀ ਬਸ ਮਿਸ ਨਾ ਹੋਵੇ ਕੁਛ ਨਾ ਕੁਛ, ਇੱਕ ਦੋ ਘੰਟਾ ਕੁਛ ਨਾ ਕੁਛ ਤਾਂ ਘਟੂਗਾ ਹੀ ਘਟੂਗਾ। ਠੀਕ ਹੈ ਜੀ, ਇਸ ਲਈ ਬਸ ਮੈਂ ਰੋਜ਼ ਬਲੌਗ ਪਾਉਣਾ ਹੀ ਪਾਉਣਾ, ਚਾਹੇ ਦੋ ਮਿੰਟ ਦਾ ਹੋ ਜਾਏ ਚਾਹੇ ਚਾਰ ਮਿੰਟ ਦਾ ਹੋ ਜਾਏ। ਤੇ ਹੁਣ ਆ ਗਏ ਜੀ ਆਪਾਂ ਘਰੇ, ਤੇ ਜਵਾਕਾਂ ਵਾਸਤੇ ਅੱਜ ਆ ਲਿਆਂਦੀਆਂ ਚਾਕਲੇਟਾਂ ਜੀਆਂ, ਫੋਨ ਕਰੀ ਜਾਂਦੇ ਸੀਗੇ। ਤੇ ਗੁੱਡ ਨਾਈਟ ਜੀ, ਹੁਣ ਸਤਿ ਸ੍ਰੀ ਅਕਾਲ ਸਾਰਿਆਂ ਨੂੰ।